Punjab Fastline web channel ਵੇਖ ਰਹੇ ਸਮੂਹ ਦਰਸ਼ਕਾਂ ਦਾ ਸਵਾਗਤ ਹੈ। ਪਿੰਡ ਹੌਜ ਖਾਸ ਬਰਾਤ ਚੜਨ ਤੋਂ ਪਹਿਲਾਂ ਲਾੜੇ ਦੁਆਰਾ ਪਾਈ ਗਈ ਵੋਟ ਅਤੇ ਵੋਟਰਾਂ ਨੂੰ ਬੇਨਤੀ ਕੀਤੀ ਗਈ ਕਿ ਤੁਸੀਂ ਵੀ ਜ਼ਰੂਰ ਇਹ ਵੋਟ ਪੋਲ ਕਰੋ ਤਾਂ ਕਿ ਆਪਣੀ ਵੋਟ ਨਾਲ ਸਹੀ ਬੰਦੇ ਨੂੰ ਚੁਣਿਆ ਜਾ ਸਕੇ ਅਤੇ ਆਪਣੀ ਵੋਟ ਦਾ ਸਹੀ ਇਸਤੇਮਾਲ ਕੀਤਾ ਜਾਵੇ। ਆਓ ਦੇਖਦੇ ਹਾਂ ਮੌਕੇ ਦੀਆਂ ਤਸਵੀਰਾਂ। ਬਣੇ ਰਹੋ ਵੀਡੀਓ ਦੇ ਐਂਡ ਤੱਕ ਅਤੇ ਇਸ ਤਰ੍ਹਾਂ ਦੀਆਂ ਹੋਰ ਤਾਜ਼ਾ ਤਰੀਨ ਖਬਰਾਂ ਵੇਖਣ ਲਈ ਸਬਸਕ੍ਰਾਈਬ ਕਰੋ ਸਾਡਾ ਚੈਨਲ ਅਤੇ ਬੈਲ ਆਈਕਨ ਪ੍ਰੈਸ ਕਰਨਾ ਨਾ ਭੁੱਲਣਾ ਤਾਂ ਕਿ ਸਾਡੀ ਹਰ ਨਵੀਂ ਅਪਡੇਟ ਪਹੁੰਚੇ ਸਭ ਤੋਂ ਪਹਿਲਾਂ ਤੁਹਾਡੇ ਕੋਲ। ਅਤੇ ਜੇਕਰ ਤੁਸੀਂ ਸਾਡੇ ਫੇਸਬੁੱਕ ਪੇਜ ਤੇ ਹੋ ਤਾਂ ਕਿਰਪਾ ਕਰਕੇ ਫੋਲੋ ਅਤੇ ਲਾਈਕ ਜ਼ਰੂਰ ਕਰ ਲਵੋ। ਜੀ ਸਰ, ਨਾਮ ਤੁਹਾਡਾ? ਮਨਜੀਤ ਜੀ, ਅੱਜ ਤੁਹਾਡਾ ਵਿਆਹ ਸੀਗਾ, ਬਰਾਤ ਜਾਣੀ ਸੀ, ਉਸ ਤੋਂ ਪਹਿਲਾਂ ਤੁਸੀਂ ਵੋਟ ਪਾਉਣ ਆਏ ਹੋ, ਕੀ ਕਹਿਣਾ ਚਾਹੋਗੇ?
ਹਾਂਜੀ ਹਾਂਜੀ, ਵੋਟ ਪਾਉਣ ਆਏ ਆ ਜੀ, ਵਧੀਆ ਜੀ।
ਹਾਂਜੀ।
ਵਧੀਆ ਜੀ, ਵੋਟ ਪਾਉਣ ਆਏ ਆ, ਵੋਟ ਦਾ ਹੱਕ ਹੈ ਜੀ।
ਹਾਂਜੀ।
ਅੱਜ ਦਿਨ ਹੈ ਜੀ ਵੋਟਾਂ ਦਾ।
ਜੀ।
ਮੈਰਿਜ ਤੋਂ ਪਹਿਲਾਂ ਮੈਂ ਵੋਟ ਨੂੰ ਅਹਿਮੀਅਤ ਦਿੱਤੀ ਹੈ।
ਵੋਟ ਅੱਜ ਜੀ ਪਹਿਲਾਂ ਮੈਂ ਕਿਹਾ ਵੋਟ ਪਾ ਕੇ ਆਉਣੇ ਆ।
ਹਾਂਜੀ।
ਹਾਂਜੀ।
ਇਹ ਤਾਂ ਵੋਟ ਪਾਉਣ ਆਏ ਹੋ ਕਿ ਤਾਂ ਕਿ ਤੁਹਾਡੀ ਵੋਟ ਨਾਲ ਜਿਹੜਾ ਸਹੀ ਬੰਦਾ ਚੁਣਿਆ ਜਾਵੇ?
ਸਹੀ ਵਧੀਆ ਬੰਦਾ ਚੁਣਿਆ ਜਾਏ ਜੀ ਵੋਟ ਹੱਕਦਾਰ ਹੋਏ।
ਜੀ ਜੀ। ਇਹ ਜ਼ਰੂਰੀ ਹੈ ਵੋਟ ਪਾਉਣਾ?
ਜ਼ਰੂਰੀ ਹੈ ਜੀ।
ਜੀ।
ਸਾਰਿਆਂ ਨੂੰ ਬੇਨਤੀ ਇਹੀ ਹੈ ਜੀ
ਵੀ ਸਾਰੇ ਵੋਟ ਜ਼ਰੂਰ ਪਾਉਣ।
ਸਹੀ ਬੰਦਾ ਚੁਣਿਆ ਜਾਏ।
ਜੀ, ਮਿਹਰਬਾਨੀ।
Thank you ਜੀ।
ਚਲੋ।